キャピटन मंत्री सरदार तरमप्रीत सिंह सौंद ਵੱਲੋਂ ਖੰਨਾ ਹਲਕੇ ਦੇ ਤਿੰਨ ਪਿੰਡਾਂ ਵਿੱਚ 120 ਕਰੋੜ ਰੁਪਏ ਦੀ ਲਾਗਤ ਨਾਲ ਨਵੇਂ ਬਣੇ ਪੰਚਾਇਤ ਘਰਾਂ ਦਾ ਕੀਤਾ ਉਦਘਾਟਨ ਦਹੇੜੂ ਜੀਟੀ ਰੋਡ ਤੋਂ ਖੰਨਾ ਮਰੇੜਕੋਟਰਾ ਰੋਡ ਤੱਕ ਪਮੱਦੀ ਚਕੋਹੀ ਸੜਕ ਦਾ ਕੰਮ ਜਲਦ ਸ਼ੁਰੂ ਕਰਵਾਇਆ ਜਾਵੇਗਾ ਸੜਕ ਦੇ ਉੱਤੇ 7.5 ਕਿਲੋਮੀਟਰ ਲੰਬੀ ਸੜਕ ਦੇ ਉੱਤੇ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਜਨਾ ਅਗਵਾਈ ਚੱਲ ਰਹੀ ਹੈ 5.5 ਕਰੋੜ ਰੁਪਏ ਦੇ ਖਰਚੇ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਹਮਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਕੈਪਟਨ ਮੰਤਰੀ ਸਰਦਾਰ ਤਰਮਪ੍ਰੀਤ ਸਿੰਘ ਸੋਂਧ ਵੱਲੋਂ ਖੰਨਾ ਹਲਕੇ ਦੇ ਤਿੰਨ ਪਿੰਡਾਂ ਵਿੱਚ 120 ਕਰੋੜ ਰੁਪਏ ਦੀ ਲਾਗਤ ਨਾਲ ਨਵੇਂ ਬਣੇ ਪੰਚਾਇਤ ਘਰਾਂ ਦਾ ਕੀਤਾ ਉਦਘਾਟਨ ਦਹੇੜੂ ਜੀਟੀ ਰੋਡ ਤੋਂ ਖੰਨਾ ਮਰੇੜ ਕੋਟਰਾ ਰੋਡ ਤੱਕ ਪਮੱਦੀ ਚਕੋਹੀ ਸੜਕ ਦਾ ਕੰਮ ਜਲਦ ਸ਼ੁਰੂ ਕਰਵਾਇਆ ਜਾਵੇਗਾ ਮੰਤਰੀ ਸੋਨ ਨੇ ਪਿੰਡ ਪਮੱਦੀ ਦੇ ਵੱਖ-ਵੱਖ ਕਾਰਜਾਂ ਲਈ 1 ਕਰੋੜ 5 ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਕੀਤਾ ਐਲਾਨ ਪਿੰਡ ਮਹਿੰਦੀਪੁਰ ਦੇ ਸ਼ਿਵਰਜ ਦਾ ਕੰਮ ਮੁਕੰਮਲ ਕਰਨ ਅਤੇ ਪਲੇ ਗਰਾਊਂਡਾਂ ਲਈ 16,37,000 ਰੁਪਏ ਦੀ ਗ੍ਰਾਂਟ ਦੇਣ ਦਾ ਕੀਤਾ ਐਲਾਨ ਬਸ ਤਹਿ ਦਿਲ ਦੀ ਗਹਿਰਾਈ ਤੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹਨਾ ਹੈ ਇਹਨਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲਦੀ ਹੈ ਅੱਜ ਹਲਕਾ ਖੰਨਾ ਦੇ ਵਿੱਚ ਜਿੱਥੋਂ ਕੰਸਟਿਟੂਐਂਸੀ ਤੋਂ ਜਿੱਥੋਂ ਮੈਂ ਜਿੱਤੇ ਹਾਂ ਅੱਜ ਉਰੇ ਮੈਂ ਪਹੁੰਚਿਆ ਸੀ ਤਿੰਨ ਪਿੰਡਾਂ ਦੇ ਵਿੱਚ ਜਿਹੜੇ 40 40 40 ਲੱਖ ਰੁਪਏ ਦੀ ਲਾਗਤ ਦੇ ਨਾਲ ਤਿੰਨ ਪੰਚਾਇਤ ਘਰ ਬਣ ਕੇ ਤਿਆਰ ਹੋਏ ਨੇ ਇਹ ਜਿਹੜੇ 32 ਫੁੱਟ ਬਾਏ 50 ਫੁੱਟ ਦੀ ਪੰਚਾਇਤ ਘਰ ਦੇ 2500 ਸਕਰ ਫੁੱਟ ਏਰੀਆ ਦੇ ਪੰਚਾਇਤ ਘਰ ਕੋਟਰ ਵੱਡੇ ਏਰੀਆ ਦਾ ਇੱਕ ਪੰਚਾਇਤ ਘਰ ਤੇ 40 ਲੱਖ ਰੁਪਏ ਦੀ ਲਾਗਤ ਹੈ ਅੱਜ ਅਸੀਂ ਤਿੰਨ ਪਿੰਡਾਂ ਦੇ ਵਿੱਚ ਇਹਦਾ ਉਦਘਾਟਨ ਕੀਤਾ ਭਮਤੀ ਦੇ ਵਿੱਚ ਉਦਘਾਟਨ ਕੀਤਾ ਔਰ ਅਸੀਂ ਇਸ ਤੋਂ ਪਹਿਲਾਂ ਮਹਿੰਦੀਪੁਰ ਦੇ ਵਿੱਚ ਉਦਘਾਟਨ ਕੀਤਾ ਤੇ ਉਸ ਤੋਂ ਪਹਿਲਾਂ ਅਸੀਂ ਦਹੈੜੂ ਦੇ ਵਿੱਚ ਇਹਦਾ ਉਹ ਕੀਤਾ ਸੋ ਤਿੰਨ ਪਿੰਡਾਂ ਦੇ ਵਿੱਚ ਅੱਜ ਆਸਿਉਂ ਘਾਟ ਨਹੀਂ ਕੀਤਾ ਮੈਂ ਇਸ ਗੱਲ ਲਈ ਵਿਸ਼ੇਸ਼ ਤੌਰ ਤੇ ਜਣੀ ਕਿ ਪਿੰਡ ਵਾਸੀਆਂ ਨੂੰ ਵਧਾਈ ਦਿੰਨਾ ਹੈ ਨਗਰ ਵਾਸੀਆਂ ਨੂੰ ਇੱਕ ਪੰਚਾਇਤ ਘਰ ਦੀ ਜਿਹੜੀ ਸਿਟਿੰਗ ਕਪੈਸਿਟੀ ਹੈ 200 ਦੇ ਕਰੀਬ ਹੈ 200 ਬੰਦਾ ਇਹਦੇ ਅੰਦਰ ਜਣੀ ਕਿ ਗੈਦਰਿੰਗ ਕਰ ਸਕਦਾ ਕੱਲ ਨੂੰ ਕੋਈ ਦੁੱਖ ਸੁੱਖ ਦੇ ਪ੍ਰੋਗਰਾਮ ਹੁੰਦੇ ਨੇ ਕੋਈ ਹੋਰ ਚੰਗੇ ਕਿਸੇ ਗਰੀਬ ਬੱਚੀ ਦਾ ਵਿਆਹ ਕਰਨਾ ਹੁੰਦਾ ਜਾਂ ਕੋਈ ਵੀ ਹੋਰ ਸਮਾਗਮ ਕਰਨਾ ਹੁੰਦਾ ਹੁਣ ਇਹ ਜਣੀ ਕਿ ਪਿੰਡ ਨੂੰ ਜਿਹੜੀ ਬਹੁਤ ਵੱਡੀ ਗੀ ਪਿੰਡਾਂ ਨੂੰ ਮੌਜ ਹੋਊਗੀ ਇਹਦੇ ਨਾਲ ਜਣੀ ਕਿ ਪਿੰਡਾਂ ਨੂੰ ਫਾਇਦਾ ਹੋਊਗਾ ਹੋਰ ਵੀ ਐਨਾਨਸਮੈਂਟਸ ਕੀ A little bit of that. ਜਿਹੜੀ ਸਾਡੀ ਜੀਟੀ ਰੋਡ ਤੋਂ ਲੈ ਕੇ ਉਹ ਮਦੀ ਨੂੰ ਹੁੰਦੀ ਹੋਈ ਇਹ ਸੜਕ ਇਸੜੂ ਨੂੰ ਜਾਂਦੀ ਹੈ ਇਹ ਬੜੀ ਉਰੇ ਦੀ ਸ਼ਹਿਰ ਅਗਰ ਰੋਡ ਸੀ ਜਿਹੜੀ ਪੀਡਬਲਯੂਡੀ ਬੀਐਨਡੀਆਰ ਦੇ ਅੰਡਰ ਹੈ ਇਹ ਸੜਕ ਦੀ ਲੰਬਾਈ ਲਗਭਗ 7.5 ਕਿਲੋਮੀਟਰ ਲੰਬੀ ਸੜਕ ਸੀ ਔਰ ਪਿਛਲੇ ਤਕਰੀਬਨ ਤਕਰੀਬਨ 15 ਸਾਲ ਹੋ ਗਏ ਸੀ ਇਸ ਸੜਕ ਦਾ ਕੋਈ ਬਾਲੀਬਾਰਸ ਨਹੀਂ ਸੀ ਗੋਟਿਆਂ ਜਿੰਨੇ ਡੂੰਗੇ ਡੂੰਗੇ ਟੋਏ ਸੀ ਉਰੇ ਖੱਡੇ ਸੀ ਔਰ ਲੋਕਾਂ ਨੂੰ ਬੜੀ ਪਰੇਸ਼ਾਨੀ ਚੱਲਣੀ ਪੈਂਦੀ ਸੀ ਬੜੀ ਟ੍ਰੈਫਿਕ ਸੀ ਇਸ ਰੋਡ ਤੇ ਔਰ ਇਹਦਾ ਟੈਂਡਰ ਲੱਗ ਕੇ ਵਰਕ ਆਰਡਰ ਜਾਰੀ ਹੋ ਚੁੱਕਿਆ ਵਿਦਨ 3-4 ਦਿਨ ਤਿੰਨ ਚਾਰ ਦਿਨ ਦੇ ਵਿਚ ਵਿਚ ਇਹਦਾ ਕੰਮ ਸ਼ੁਰੂ ਹੋ ਜੂਗਾ ਗਟਕਾ ਰੋੜੀ ਪੈਣੀ ਸ਼ੁਰੂ ਹੋ ਦੇ ਹੋ ਜੂਗੀ ਔਰ ਇਸ ਸੜਕ ਦੇ ਉੱਤੇ 7.5 ਕਿਲੋਮੀਟਰ ਲੰਬੀ ਸੜਕ ਦੇ ਉੱਤੇ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜੋ ਯੋਜਗਗਵਾਈ ਚੱਲ ਰਹੀ ਹੈ 5.5 ਕਰੋੜ ਰੁਪਏ ਇਹਦੇ ਤੇ ਖਰਚ ਕਰਨ ਜਾ ਰਹੇ ਤੇ ਹੋਰ ਵੀ ਕੀ ਜਿਹੜਾ ਪੰਜਾਬ ਜਿਹੜੇ ਪਟਿਆਤ ਮਾਤਰੀ ਹੋਣ ਦੇ ਵਾਸਤੇ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕੀ ਕੀ ਕੰਮ ਕਰਵਾਈਏ ਅੱਜ ਇੰਨੀ ਹੀ ਖੁਸ਼ਖਬਰੀਆਂ ਬਹੁਤ ਨੇ ਉਹਨੂੰ ਖੁਸ਼ਖਬਰੀਆਂ ਦੰਦੀ ਚਲੇ ਜਾਵਾਂਗੇ ਕੱਲ ਵੀ ਮੈਂ ਉਦਘਾਟਨ ਕਰਕੇ ਤੇ ਮੈਂ ਤਾਂ ਕੱਲ ਵੀ ਤੁਹਾਨੂੰ ਉਡੀਕਦਾ ਸੀ ਤੁਸੀਂ ਆਓ ਕਵਰੇਜ Grazie. ਆਇਨੀ ਉਹਦੀ ਤੁਹਾਨੂੰ ਬਾਈਟ ਦਵਾਂਗੇ ਕੱਲ ਵੀ ਅਸੀਂ ਆਪਣੇ ਖੰਨੇ ਹਲਕੇ 2 ਕਰੋੜ 70 ਲੱਖ ਰੁਪਏ ਦੇ ਜਾਨੀ ਕਿ ਵਿਕਾਸ ਕਾਰਜ ਜਿਹੜੇ ਨੇ ਉਹ ਜਿਹੜੇ ਚੱਲ ਰਹੇ ਨੇ ਔਰ ਕੰਪਲੀਸ਼ਨ ਤੇ ਅੱਧ ਵਿਚਾਲੇ ਵੀ ਹੋ ਚੁੱਕੇ ਨੇ ਕਈ ਤਾਂ ਉਹਨਾਂ ਤੋਂ ਉਹਨਾਂ ਦਾ ਰਸਮੀ ਤੌਰ ਤੇ ਵਿਧਾਇਕ ਨੂੰ ਕੀਤਾ ਔਰ ਜਿਹਦੇ ਚੋਂ ਲਗਭਗ 5 ਉਹ ਸੜਕਾਂ ਮੌਜੂਦ ਨੇ ਜਿਹੜੀਆਂ ਮੰਡੀ ਬੋਰਡ ਦੇ ਅੰਡਰ ਆਉਂਦੀਆਂ ਨੇ ਜਿਹੜੀਆਂ ਬਹੁਤ ਇੰਪੋਰਟੈਂਟ ਰੋਡਸ ਨੇ ਜਿਨੇ ਤੇ ਜੀ ਡੇਲੀ ਟ੍ਰੈਫਿਕ ਚੱਲਦੀ ਹੈ ਸੋ ਹੁਣ ਰੋਜ਼ ਇਹ ਪ੍ਰੈਸ ਕਾਨਫਰੰਸਾਂ ਹੋਣਗੀਆਂ ਤੇ ਰੋਜ਼ ਇਹ ਖੁਸ਼ਖਬਰੀਆਂ ਦਵਾਂਗੇ ਔਰ ਕੰਮ ਯੁੱਧ ਪੱਤਰ ਤੇ ਪੂਰੇ ਪੰਜਾਬ ਚੱਲੂਗਾ ਨਾ ਸਿਰਫ ਕਲੇ ਖੰਨੇ ਚ ਪੂਰੇ ਪੰਜਾਬ ਦੇ ਅੰਦਰ ਯੁੱਧ ਪੱਤਰ ਤੇ ਕੰਮ ਚੱਲੂ ਚਾਹੇ 3100 ਪਲੇਗਰਾਉਂਡਾਂ ਦਾ ਕੰਮ ਕੋ ਉਹ ਵੀ ਚੱਲੂਗਾ ਚਾਹੇ ਤੁਸੀਂ ਸੜਕਾਂ ਦਾ ਕੰਮ ਕੋ ਉਹ ਵੀ ਚੱਲੂਗਾ ਤੇ ਇਸ ਤੋਂ ਇਲਾਵਾ ਜਿਹੜੇ ਜਿਹੜੇ ਡਵੈਲਪਮੈਂਟ ਦੇ ਹੋਰ ਕਾਰਜ ਹੋਣਗੇ ਜਿਵੇਂ ਪੰਚਾਇਤ ਘਰ ਦੇ ਪਿੱਛੇ ਨੂੰ ਅਸੀਂ 750 ਪੰਚਾਇਤ ਘਰ ਦਾ ਜਿਹੜਾ ਨਿਰਮਾਣ ਕਾਰਜ ਸ਼ੁਰੂ ਕਰਾਇਆ ਇਹ ਸਾਰੇ ਚੱਲਦੇ ਜਾਣਗੇ ਰਾਜਾ ਬੜੀ ਇੰਜੀਨੀਅਰ ਸਟੇਟਮੈਂਟ ਦਿੱਤੀ ਕਿ ਅੰਦਰ ਸਾਡੀ ਸਰਕਾਰ ਆ ਕੇ 1 ਮਹੀਨੇ ਚ ਗੈਂਗਸਟਰ ਦਾ ਖਤਮ ਕਰ ਦੇ ਲੈ ਕੇ ਕੌਣ ਆਇਆ ਵੱਡਾ ਸਵਾਲ ਹੈ ਅਸੀਂ ਤਾਂ ਲਿਆਏ ਨਹੀਂ ਅਸਟਾ 2022 ਚ ਆਏ ਹੇ ਜਿਵੇਂ ਇੱਕ ਕੁੜੀ ਵਿਆਹ ਕੇ ਜਾਂਦੀ ਹੈ ਉਹਨੂੰ ਨਾਲ ਦਹੇਜ ਦੰਨੇ ਹਨਾ ਅਸੀਂ ਤਾਂ ਜਦੋਂ ਆਏ ਆ ਸਾਨੂੰ ਦਹੇਜ ਚ ਮਿਲੇ ਨੇ ਇਹ ਗੈਂਗਸਟਰ ਇੱਕ ਗੁੰਡਾ ਤਤ ਜਿਹੜੇ ਮਿਲੇ ਨੇ ਇਹ ਪੈਦਾ ਕਿਨੇ ਕੀਤੇ ਹੋਏ ਨੇ ਇਹਨਾਂ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ ਜਾ ਕੇ ਦੇਖੋ ਇਹਨਾਂ ਦੇ ਲੀਡਰਾਂ ਦੇ ਨਾਮ ਅਰਸ਼ਟ ਲੀਡਰਾਂ ਦੇ ਨਾਮ ਗੱਲ ਸਮਝੋ ਇਹ ਉਹ ਮਾਝੇ ਇਲਾਕੇ ਦੇ ਵਿੱਚ ਸਿੱਧੇ ਜਣੀ ਕਿ ਗੈਂਗਸਟਰਾਂ ਦੇ ਨਾਲ ਜੁੜਦੇ ਨੇ ਸੋ ਬੜੀ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੀ ਨੌਜਵਾਨੀ ਜਿਹਦੇ ਹੱਥ 'ਚ ਅੱਜ ਕਲਮ ਚਾਹੀਦੀ ਸੀ ਜਿਹਦੇ ਹੱਥ 'ਚ ਅੱਜ ਰੋਟੀ ਦਾ ਡੱਬਾ ਚਾਹੀਦਾ ਸੀ ਔਰ ਜਿਹਦੇ ਹੱਥ ਦੇ ਵਿੱਚ ਅੱਜ ਕੋਈ ਡਿਗਰੀ ਚਾਹੀਦੀ ਸੀ ਉਹਨਾਂ ਦੇ ਹੱਥਾਂ 'ਚ ਅੱਜ ਅਮਿਊਨੀਸ਼ਨ ਅੱਜ ਅਸਲਾ ਫੜਾਉਣਾ ਤੇ ਉਹਨਾਂ ਨੂੰ ਅਨਪੜਤਾ ਕੰਨੀ ਨੂੰ ਧਕੇਲਣਾ ਔਰ ਜੁਰਮ ਦੀ ਦੁਨੀਆ 'ਚ ਧੱਕਣਾ ਇਹ ਅਕਾਲੀ ਤੇ ਕਾਂਗਰਸੀਆਂ ਦਾ ਕੰਮ ਹੈ ਅਸੀਂ ਤਾਂ ਨੌਜਵਾਨੀ ਨੂੰ ਸਿੱਧੇ ਰਾਹੇ ਪਾਉਣ ਨੂੰ ਰਹੇ ਆਂ ਤੇ ਅਸੀਂ ਰੋਜ਼ ਕੋਈ ਨਾ ਕੋਈ ਇਹੀ ਦੇ ਚੰਗੇ ਕੰਮ ਕਰ ਰਹੇ ਨੇ ਜਿਹਦੇ ਨਾਲ ਨੌਜਵਾਨੀ ਮੋੜਾ ਕੱਟ ਕੇ ਮੁੱਖ ਧਾਰਾ 'ਚ ਵਾਪਸ ਆਵੇ ਔਰ ਇਹੀ ਜੇ ਜਿਹੜੀਆਂ ਹਰਕਤਾਂ ਨੇ ਇਹਨਾਂ ਨੂੰ ਤਿਆਗੀ